ਸਮਾਂ ਬਣਿਆ ਹੈ ਕਥਾ ਵਿਚਾਰਾਂ ਦਾ। ਆਪ ਸੰਗਤਾਂ ਨੌਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਦੇ ਜੀਵਨ ਦੀ ਕਥਾ ਲੜੀਵਾਰ ਦੀਵਾਨਾਂ ਦੇ ਵਿੱਚ ਸਰਵਣ ਕਰਦੇ ਹੋ। ਪਿਛਲੇ ਦੀਵਾਨ ਦੇ ਵਿੱਚ ਆਪ ਜੀ ਨੇ ਸਰਵਣ ਕੀਤਾ ਕਿ ਜਦੋਂ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਤੱਕ ਇਹ ਸੁਨੇਹਾ ਪਹੁੰਚਿਆ ਹੈ ਔਰੰਗਜ਼ੇਬ ਦਾ, ਅਹਿਦੀਆਂ ਦੇ ਹੱਥ ਉਸਨੇ ਸੁਨੇਹਾ ਭੇਜੇ ਹੈ ਕਿ ਤੁਹਾਡੇ ਦਰਸ਼ਨਾਂ ਦੀ ਇੱਛਾ ਹੈ, ਮਨ ਦੇ ਵਿੱਚ ਕਪਟ ਹੈ ਕਿ ਸਤਿਗੁਰਾਂ ਨੂੰ ਸ਼ਰ੍ਹਾ ਦੇ ਵਿੱਚ ਲਿਆਉਣਾ ਹੈ, ਮੁਸਲਮਾਨ ਬਣਾਉਣਾ ਹੈ। ਤੇ ਚਿੱਠੀ ਦੇ ਲਫ਼ਜ਼ ਇਉਂ ਲਿਖਦਾ ਹੈ ਕਿ ਤੁਹਾਡੇ ਦਰਸ਼ਨਾਂ ਦੀ ਤਾਂਘ ਹੈ। ਸਤਿਗੁਰਾਂ ਨੇ ਉਸ ਚਿੱਠੀ ਦਾ ਜਵਾਬ ਲਿਖਵਾ ਦਿੱਤਾ, ਅਹਿਦੀਆਂ ਨੂੰ ਦੇ ਦਿੱਤਾ ਕਿ ਜਲਦੀ ਹੀ ਅਸੀਂ ਤੁਹਾਨੂੰ ਮਿਲਾਂਗੇ। ਪਰ ਕਿਉਂਕਿ ਉਸੇ ਵੇਲੇ ਬਰਸਾਤਾਂ ਦੇ ਮੌਸਮ ਸ਼ੁਰੂ ਹੋ ਗਏ, ਹਾੜ ਦਾ ਮਹੀਨਾ ਚੱਲ ਰਿਹਾ ਸੀ, ਇਸ ਕਰਕੇ ਕੁਝ ਸਮਾਂ ਜਿਹੜਾ ਸਤਿਗੁਰਾਂ ਨੇ, ਕਿਉਂਕਿ ਉਹਨਾਂ ਸਮਿਆਂ ਦੇ ਵਿੱਚ ਬਰਸਾਤਾਂ ਦੇ ਵਿੱਚ ਆਵਾਜਾਈ ਜਿਹੜੀ ਸੀ ਮੁਸ਼ਕਲ ਹੋ ਜਾਂਦੀ ਸੀ, ਚਿੱਕੜ ਇਤਾਦਕ ਬਹੁਤ ਜ਼ਿਆਦਾ ਹੋ ਜਾਂਦਾ ਸੀ, ਇਸ ਕਰਕੇ ਸਤਿਗੁਰਾਂ ਨੇ ਚਾਰ ਮਹੀਨੇ ਦਾ ਜਿਹੜਾ ਸਮਾਂ ਹੈ ਉਸ ਨੂੰ ਟਾਲਿਆ ਹੈ। ਇੱਥੇ ਕਵੀ ਜੀ ਨੇ ਉਸ ਚਾਰ ਮਹੀਨੇ ਦੇ ਸਮੇਂ ਨੂੰ ਚਮਾਸਾ ਲਿਖਿਆ ਹੈ। ਵੈਸੇ ਅਸੀਂ ਅੱਜ ਕੱਲ੍ਹ ਚਮਾਸੇ ਦਾ ਮਤਲਬ ਥੋੜ੍ਹਾ ਹੋਰ ਸਮਝ ਲੈਂਦੇ। ਅੱਜ ਕੱਲ੍ਹ ਨਾ ਮੈਂ ਕਈ ਵਾਰੀ ਦੇਖਿਆ ਕਿ ਜਦੋਂ ਕਿਸੇ ਨੂੰ ਬਹੁਤ ਗਰਮੀ ਲੱਗ ਰਹੀ ਹੋਵੇ ਤੇ ਪਸੀਨਾ ਆ ਰਿਹਾ ਹੋਵੇ ਨਾ ਇਹਨਾਂ ਦਿਨਾਂ ਦੇ ਵਿੱਚ, ਤੇ ਅਕਸਰ ਕਹਿ ਦਿੰਦਾ ਅੱਜ ਬੜਾ ਚਮਾਸਾ ਲੱਗਾ। ਉਹ ਅੱਜ ਚਮਾਸਾ ਨਹੀਂ ਹੁੰਦਾ, ਚਮਾਸੇ ਦਾ ਅਰਥ ਹੁੰਦਾ ਹੈ ਚਾਰ ਮਾਸ, ਚਾਰ ਮਹੀਨਿਆਂ ਦੇ ਸਮੇਂ ਨੂੰ ਚਮਾਸਾ ਆਖਦੇ ਨੇ। ਇਹ ਹਾੜ ਸੁਦੀ ਬਾਰਾਂ ਤੋਂ ਲੈ ਕਰਕੇ ਕੱਤਕ ਸੁਦੀ ਬਾਰਾਂ ਤੱਕ ਦੇ ਜਿਹੜੇ ਚਾਰ ਮਹੀਨੇ ਨੇ, ਇਹਨਾਂ ਨੂੰ ਚਮਾਸਾ ਆਖਿਆ ਜਾਂਦਾ ਹੈ। ਪਰ ਕਿਉਂਕਿ ਇਹਨਾਂ ਚਾਰ ਮਹੀਨਿਆਂ ਦੇ ਵਿੱਚ ਜਿਹੜੀ ਹਵਾ ਹੁੰਦੀ ਇਹਦੇ ਵਿੱਚ ਮੋਇਸਚਰ ਵੱਧ ਜਾਂਦੀ, ਹਿਊਮਿਡਿਟੀ ਜ਼ਿਆਦਾ ਹੁੰਦੀ ਹੈ, ਇਸ ਕਰਕੇ ਜਦੋਂ ਥੋੜ੍ਹੀ ਜਿਹੀ ਵੀ ਗਰਮੀ ਲੱਗਦੀ ਪਸੀਨਾ ਜ਼ਿਆਦਾ ਆਉਂਦਾ ਤੇ ਕਈ ਵਾਰੀ ਸੁਣੇ ਸੁਣਾਏ ਕਿ ਬੜਾ ਚਮਾਸਾ ਲੱਗਾ। ਉਹ ਜਿਹੜਾ ਲਫ਼ਜ਼ ਹੈ ਹੁਣ ਅਸੀਂ ਉਸ ਨੂੰ ਇਵੇਂ ਜਾਣਨ ਲੱਗ ਗਏ ਜਿਵੇਂ ਵੱਟ ਲੱਗਾ ਹੋਵੇ, ਗਰਮੀ ਲੱਗੀ ਹੋਵੇ, ਤੇ ਅਸੀਂ ਸੋਚਦੇ ਹਾਂ ਕਿ ਇਸ ਨੂੰ ਚਮਾਸਾ ਆਖਦੇ। ਚਮਾਸਾ ਜਿਹੜਾ ਹੈ ਚਾਰ ਮਹੀਨਿਆਂ ਦੇ ਸਮੇਂ ਨੂੰ। ਸੋ ਸਤਿਗੁਰਾਂ ਨੇ ਜਦੋਂ ਚਾਲੇ ਪਾਏ ਨੇ ਦਿੱਲੀ ਵੱਲ ਨੂੰ, ਰਸਤੇ ਦੇ ਵਿੱਚ ਪਟਿਆਲੇ ਦੇ ਪਾਸ ਸੈਫਦੀਨ ਨਾਮ ਦਾ ਇੱਕ ਭਲਾ ਮੁਸਲਮਾਨ ਹੈ, ਉਸ ਨੇ ਸੈਫਾਬਾਦ ਨਗਰ ਵਸਾਇਆ ਹੋਇਆ ਹੈ। ਉਹ ਬੜੀ ਦੇਰ ਤੋਂ ਸਤਿਗੁਰਾਂ ਦੇ ਦਰਸ਼ਨਾਂ ਦੀ ਤਾਂਘ ਮਨ ਵਿੱਚ ਰੱਖਦਾ ਸੀ ਤੇ ਮਨ ਦੇ ਅੰਦਰ ਉਹਦੇ ਇਹ ਸ਼ਰਧਾ ਸੀ ਕਿ ਕਦੇ ਜੇ ਸਮਾਂ ਬਣਿਆ ਤੇ ਸਤਿਗੁਰਾਂ ਦੇ ਦਰਸ਼ਨ ਜ਼ਰੂਰ ਕਰਕੇ ਆਉਣੇ ਨੇ। ਕਿਸੇ ਨੇ ਉਸ ਨੂੰ ਖਬਰ ਦਿੱਤੀ ਕਿ ਜਿਸ ਸਾਧੂ ਦੇ ਤੂੰ ਦਰਸ਼ਨ ਕਰਨ ਵਾਸਤੇ ਦਿਨ ਰਾਤ ਸੋਚਦਾ ਰਹਿੰਦਾ ਹੈ, ਉਹ ਸਾਧੂ ਤੇਰੇ ਨਗਰ ਦੇ ਪਾਸ ਹੀ ਉਹਨਾਂ ਨੇ ਡੇਰੇ ਲਾਏ ਹੋਏ ਨੇ। ਉਸੇ ਵੇਲੇ ਚੱਲ ਕਰਕੇ ਜਾਂਦਾ, ਸਤਿਗੁਰਾਂ ਨੂੰ ਜਾ ਕਰਕੇ ਮੱਥਾ ਟੇਕਦਾ, ਬੇਨਤੀ ਕਰਦਾ ਹੈ ਤੇ ਸਤਿਗੁਰਾਂ ਨੂੰ ਬੇਨਤੀ ਇਹ ਕਰਦਾ ਕਿ ਸਤਿਗੁਰੂ, ਹੁਣ ਚਮਾਸਾ ਸ਼ੁਰੂ ਹੋ ਗਿਆ, ਤੁਸੀਂ ਜੋ ਬਾਦਸ਼ਾਹ ਨੂੰ ਮਿਲਣ ਵਾਸਤੇ ਜਾਣਾ ਹੈ ਇਹ ਸਹੀ ਸਮਾਂ ਨਹੀਂ ਹੈ, ਕਿਉਂਕਿ ਚਿੱਕੜ ਇਤਾਦਕ ਬਹੁਤ ਜ਼ਿਆਦਾ ਹੈ ਤੇ ਇਸ ਬਰਸਾਤ ਦੇ ਰੁੱਤ ਦੇ ਵਿੱਚ ਬਹੁਤ ਸਾਰੇ ਜਿਹੜੇ ਕੀੜੇ ਮਕੌੜੇ, ਜੰਗਲੀ ਜੀਵ, ਸੱਪ ਇਤਾਦਿਕ, ਠੂਹੇ ਇਤਾਦਿਕ ਵੀ ਬਹੁਤ ਜ਼ਿਆਦਾ ਹੋ ਜਾਂਦੇ ਨੇ। ਇਸ ਕਰਕੇ ਚਾਰ ਮਹੀਨੇ ਚੱਲਣਾ ਜਿਹੜਾ ਇਹ ਸਹੀ ਨਹੀਂ। ਉਹਨਾਂ ਸਮਿਆਂ ਦੇ ਵਿੱਚ ਸਾਧੂ ਲੋਕ, ਵਿਦਵਾਨ ਲੋਕ, ਇਹਨਾਂ ਨੂੰ ਅਕਸਰ ਹੀ ਜੋ ਸਮਰੱਥਾਵਾਨ ਲੋਕ ਹੁੰਦੇ ਸਨ, ਉਹ ਆਪਣੇ ਨਗਰ ਵਿੱਚ ਜਾਂ ਆਪਣੇ ਘਰ ਦੇ ਵਿੱਚ ਠਹਿਰਾ ਲਿਆ ਕਰਦੇ ਸਨ ਇਸ ਚਮਾਸੇ ਦੇ ਚਾਰ ਮਹੀਨੇ। ਇਸ ਨੇ ਬੇਨਤੀ ਕੀਤੀ, ਸਤਿਗੁਰੂ ਜੇ ਤੁਸੀਂ ਮੈਨੂੰ ਗਰੀਬ ਨੂੰ ਕਿਰਤਾਰਥ ਕਰੋ, ਇਸ ਵਾਰ ਦਾ ਜਿਹੜਾ ਚਮਾਸਾ ਹੈ ਤੁਸੀਂ ਕਿਤੇ ਨਾ ਕਿਤੇ ਤਾਂ ਕੱਟਣਾ ਹੈ, ਤੁਸੀਂ ਸਾਡੇ ਨਗਰ ਦੇ ਵਿੱਚ ਹੀ ਕੱਟਣਾ ਕਰੋ। ਸਤਿਗੁਰਾਂ ਨੇ ਇਸ ਦੀ ਗੱਲ ਮੰਨੀ ਹੈ। ਸੋ ਜਿਵੇਂ ਅਗਲੇਰਾ ਇਤਿਹਾਸ ਹੈ, ਆਓ ਮਨ ਬਿਰਤੀਆਂ ਇਕਾਗਰ ਕਰੀਏ, ਗੁਰੂ ਚਰਨਾਂ ਦੇ ਵਿੱਚ ਹਾਜ਼ਰੀਆਂ ਲਵਾਉਂਦੇ ਆਖੀਏ ਜੀ ਸਤਿਨਾਮ ਧੰਨ ਵਾਹਿਗੁਰੂ ਸਾਹਿਬ ਜੀ।
ਬਸੇ ਚੁਮਾਸਾ ਸਤਿਗੁਰੂ ਡੇਰਾ ਕੀਨ ਮੁਕਾਮ, ਸੈਫਦੀਨ ਸੇਵਾ ਕਰਹਿ ਨਿਤ ਪ੍ਰਤ ਆਏ ਸਲਾਮ।
ਸਤਿਗੁਰਾਂ ਨੇ ਫਿਰ ਹੁਣ ਚਮਾਸੇ ਦੇ ਚਾਰ ਮਹੀਨੇ ਜਿਹੜੇ ਨੇ ਇਹ ਇੱਥੇ ਵਸਣ ਵਾਸਤੇ ਸੈਫਦੀਨ ਨੂੰ ਹਾਂ ਕੀਤੀ ਹੈ। ਸੈਫਦੀਨ ਨਿਤਾ ਪ੍ਰਤੀ ਬੜੀ ਸ਼ਰਧਾ ਦੇ ਨਾਲ ਸਤਿਗੁਰਾਂ ਦੀ ਸੇਵਾ ਕਰਦਾ ਹੈ।
ਸੰਗਤ ਗੁਰ ਕੀ ਠਾਨ ਹਮੇਸ਼ੂ, ਤਿਉ ਤਿਉ ਚਿਤ ਮੈਂ ਪ੍ਰੇਮ ਵਿਸ਼ੇਸ਼ੂ।
ਸਤਿਗੁਰਾਂ ਦੀ ਸੰਗਤ ਨੂੰ ਰੋਜ਼ਾਨਾ ਹੀ ਆ ਕਰਕੇ ਜਦੋਂ ਦੇਖਦਾ ਹੈ ਤੇ ਮਨ ਦੇ ਅੰਦਰ ਸੈਫੁਦੀਨ ਦੇ ਪ੍ਰੇਮ ਜਿਹੜਾ ਹੋਰ ਜ਼ਿਆਦਾ ਵੱਧਦਾ ਜਾਂਦਾ ਹੈ।
ਕਬਹੂ ਲੈ ਨਿਜ ਸੰਗ ਸਿਧਾਰੇ, ਸਦਨ ਆਪਣੇ ਜਾਏ ਬਿਠਾਰੇ।
ਤੇ ਕਦੇ ਕਦਾਈ ਉਹ ਆਪਣੇ ਸਦਨ ਦੇ ਵਿੱਚ ਵੀ ਲੈ ਜਾਂਦਾ ਹੈ, ਕਿਉਂਕਿ ਉਸ ਨੇ ਜਿਹੜਾ ਡੇਰਾ ਸਤਿਗੁਰਾਂ ਦਾ ਕਰਵਾਇਆ ਹੈ, ਆਪਣੇ ਨਗਰ ਦੇ ਬਾਹਰਵਾਰ ਇੱਕ ਸੋਹਣਾ ਬਾਗ ਦੇਖ ਕਰਕੇ ਉੱਥੇ ਸਤਿਗੁਰਾਂ ਦਾ ਉਤਾਰਾ ਕਰਵਾਇਆ ਹੈ। ਬਾਗ ਦੇ ਵਿੱਚ ਸਤਿਗੁਰੂ ਸੰਗਤਾਂ ਸਮੇਤ ਰਹਿੰਦੇ ਨੇ, ਕਿਉਂਕਿ ਜ਼ਿਆਦਾ ਨਾਲ ਸੰਗਤਾਂ ਨੇ, ਇਸ ਕਰਕੇ ਕਿਸੇ ਇੱਕ ਘਰ ਦੇ ਅੰਦਰ ਜਿਹੜਾ ਡੇਰਾ ਕਰਨਾ ਉਹ ਓਨਾ ਜ਼ਿਆਦਾ ਮੁਮਕਿਨ ਨਹੀਂ ਲੱਗਦਾ। ਤੇ ਕਦੇ ਕਦਾਈ ਜਿਹੜਾ ਸੈਫੁਦੀਨ ਹੈ ਆਪਣੇ ਬਾਗਾਂ ਦੇ ਵਿੱਚੋਂ ਸਤਿਗੁਰਾਂ ਨੂੰ ਆਪਣੇ ਘਰ ਦੇ ਅੰਦਰ ਲੈ ਜਾਂਦਾ ਹੈ।
ਪਰਚੇ ਰਹੈ ਇਹਾਂ ਚਿਰਕਾਲਾ, ਯਾ ਤੇ ਠਾਨਤ ਜਤਨ ਬਿਸਾਲਾ।
ਇਸ ਤਰ੍ਹਾਂ ਦੇ ਬੜੇ ਯਤਨ ਕਰਦਾ ਹੈ ਕਿ ਸਤਿਗੁਰਾਂ ਦਾ ਮਨ ਇੱਥੇ ਲੱਗਿਆ ਰਹੇ, ਵੱਧ ਤੋਂ ਵੱਧ ਸਮਾਂ ਸਤਿਗੁਰੂ ਮੇਰੇ ਪਾਸ ਟਿਕੇ ਰਹਿਣ।
ਅਨਕ ਭਾਂਤ ਕੀ ਬਾਤ ਸੁਨਾਵੈ, ਘਰ ਅੰਤਰ ਕੇ ਬਾਗ ਦਿਖਾਵੈ।
ਅਨੇਕਾਂ ਪ੍ਰਕਾਰ ਦੀਆਂ ਗੱਲਾਂ ਸੁਣਾਉਂਦਾ ਹੈ, ਘਰ ਦੇ ਬਾਹਰ ਅੰਦਰ ਸਤਿਗੁਰਾਂ ਨੂੰ ਘੁਮਾਉਂਦਾ ਹੈ, ਨਗਰ ਦੀਆਂ ਚੀਜ਼ਾਂ ਦਿਖਾਉਂਦਾ ਹੈ। ਇਸ ਤਰ੍ਹਾਂ ਕਈ ਪ੍ਰਕਾਰ ਦੇ ਬਚਨ ਸਤਿਗੁਰਾਂ ਦੇ ਨਾਲ ਕਰਦਾ ਰਹਿੰਦਾ ਹੈ।
ਬਹੁਰ ਫਰਸ਼ ਸੁੰਦਰ ਡਸਵਾਵੈ, ਕਰ ਬਿਨਤੀ ਸਨਮਾਨ ਬਿਠਾਵੈ।
ਫਿਰ ਸਤਿਗੁਰਾਂ ਵਾਸਤੇ ਬਹੁਤ ਸੋਹਣਾ ਫਰਸ਼ ਕਰਵਾਉਂਦਾ ਹੈ, ਵਧੀਆ ਗਲੀਚੇ, ਦਰੀਆਂ, ਗੱਦੇ ਇਤਆਦਿਕ ਵਿਛਾਉਂਦਾ ਹੈ, ਕਿਉਂਕਿ ਜਿੱਥੇ ਸਤਿਗੁਰੂ ਬੈਠਦੇ ਨੇ ਆਸ-ਪਾਸ ਸੰਗਤਾਂ ਨੇ ਵੀ ਬੈਠਣਾ ਹੁੰਦਾ ਹੈ।
ਚਾਰੂ ਚੌਪਰ ਅਗ ਵਿਛਾਵੈ, ਖੇਲੇ ਗੁਰ ਕੋ ਡਲਨ ਜੁੜਾਵੈ।
ਇੱਥੇ ਕੁਝ ਕਵੀ ਜੀ ਨੇ ਆਪਣੀ ਮਨੌਤ ਦੇ ਮੁਤਾਬਕ ਨਾਲ ਕਿੱਸਾ ਜੋੜ ਦਿੱਤਾ। ਹੋ ਸਕਦਾ ਇਸ ਤਰ੍ਹਾਂ ਨਾ ਹੋਇਆ ਹੋਵੇ, ਮਨੋਰੰਜਨ ਵਾਸਤੇ ਹੋ ਵੀ ਗਿਆ ਹੋਵੇ, ਇਹਦੇ ਤੇ ਕੋਈ ਪੱਕੀ ਕਟਾਕਸ਼ ਨਹੀਂ ਕੀਤੀ ਜਾ ਸਕਦੀ। ਕਵੀ ਜੀ ਨੇ ਇੱਥੇ ਜ਼ਿਕਰ ਕਰ ਦਿੱਤਾ ਕਿ ਚੌਪੜ ਵਿਛਾਉਂਦਾ ਸਤਿਗੁਰਾਂ ਦਾ ਮਨੋਰੰਜਨ ਕਰਨ ਵਾਸਤੇ ਸੈਫੁਦੀਨ ਚੌਪੜ ਵਿਛਾਉਂਦਾ ਹੈ ਤੇ ਸਤਿਗੁਰਾਂ ਦੇ ਨਾਲ ਖੇਲਦਾ ਹੈ। ਇਹ ਚੌਪੜ ਦਾ ਖੇਲ ਜਿਹੜਾ ਹੈ, ਇਸ ਨੂੰ ਜ਼ਿਆਦਾਤਰ ਪੁਰਾਣੇ ਸਮੇਂ ਵਿੱਚ ਜੁਆ ਜੂਏ ਦੇ ਤਰੀਕੇ ਨਾਲ ਹੀ ਖੇਡਿਆ ਜਾਂਦਾ ਸੀ, ਬਿਨਾਂ ਦਾਅ ਲਗਾਉਣ ਤੋਂ ਨਹੀਂ ਸੀ ਖੇਡਿਆ ਜਾਂਦਾ। ਇਸ ਕਰਕੇ ਮਨ ਨਹੀਂ ਮੰਨਦਾ ਕਿ ਸਤਿਗੁਰਾਂ ਨੇ ਕਦੇ ਇਹੋ ਜਿਹੀ ਖੇਡ ਨੂੰ ਬੜਾਵਾ ਦਿੱਤਾ ਹੋਵੇ ਜਿਸ ਖੇਡ ਦੇ ਕਰਕੇ ਮਹਾਂਭਾਰਤ ਦਾ ਯੁੱਧ ਹੋਇਆ ਸੀ। ਪਾਂਡਵ ਆਪਣਾ ਰਾਜ ਭਾਗ ਹਾਰ ਗਏ ਸੀ, ਦ੍ਰੋਪਦੀ ਨੂੰ ਹਾਰ ਗਏ ਸੀ, ਦ੍ਰੋਪਦੀ ਦਾ ਅਪਮਾਨ ਹੋਇਆ ਤੇ ਫਿਰ ਇੰਨਾ ਵੱਡਾ ਜੰਗ ਹੋਇਆ ਜਿਸ ਦੇ ਵਿੱਚ ਕਹਿੰਦੇ ਕਿ ਐਸੀ ਤਬਾਹੀ ਹੋਈ ਕਿ ਉਹਨਾਂ ਸਮਿਆਂ ਦੇ ਵਿੱਚ ਇੱਕ ਤਰ੍ਹਾਂ ਦੀ ਵਰਲਡ ਵਾਰ ਸੀ। ਸਤਿਗੁਰੂ ਇਸ ਤਰ੍ਹਾਂ ਦੇ ਖੇਡ ਨੂੰ ਕਦੇ ਪ੍ਰਮੋਟ ਨਹੀਂ ਕਰ ਸਕਦੇ, ਪਰ ਕਵੀ ਜੀ ਨੇ ਆਪਣੀ ਮਨੌਤ ਦੇ ਅਨੁਸਾਰ ਲਿਖਿਆ ਕਿ ਸੈਫੁਦੀਨ ਸਤਿਗੁਰਾਂ ਦਾ ਮਨੋਰੰਜਨ ਕਰਨ ਵਾਸਤੇ ਚੌਪੜ ਵਿਛਾ ਕੇ ਉਹਨਾਂ ਦੇ ਨਾਲ ਖੇਡਦਾ ਹੈ।
ਇਕ ਦੁਇ ਜਾਮ ਸਦਨ ਮੈਂ ਰਾਖੇ, ਖੇਲਨ ਹਿਤ ਪੁਨ ਪੁਨ ਮੁਖ ਭਾਖੈ।
ਇੱਕ ਦੋ ਪਹਿਰ ਆਪਣੇ ਘਰ ਦੇ ਵਿੱਚ ਠਹਿਰਾਉਂਦਾ ਹੈ ਤੇ ਸਤਿਗੁਰਾਂ ਦੇ ਨਾਲ ਇਵੇਂ ਮਨੋਰੰਜਨ ਵਾਸਤੇ ਖੇਡਦਾ ਹੈ।
ਖਾਨ ਪਾਨ ਕੀ ਸੇਵਾ ਕਰੈ, ਸਿਵਰ ਵਿਖੈ ਵਸਤੂ ਸਭ ਧਰੈ।
ਖਾਣ ਪੀਣ ਦੀਆਂ ਵਸਤੂਆਂ ਦੀ ਸੇਵਾ ਕਰਦਾ ਹੈ। ਸਤਿਗੁਰਾਂ ਨੇ ਜਿੱਥੇ ਬਾਗ ਦੇ ਵਿੱਚ ਸ਼ਿਵਰ ਲਗਵਾਇਆ ਉੱਥੇ ਸੈਫੁਦੀਨ ਖਾਸ ਖਿਆਲ ਰੱਖਦਾ ਹੈ ਕਿ ਕੋਈ ਵੀ ਜਿਹੜੀ ਵਸਤੂ ਹੈ ਜਿਸ ਦੀ ਥੁੜ ਹੋ ਜਾਂਦੀ ਹੈ, ਤੁਰੰਤ ਉਸ ਨੂੰ ਪਹੁੰਚਾ ਦਿੰਦਾ ਹੈ। ਸਾਰੇ ਸਾਜੋ ਸਮਾਨ ਦਾ ਸਟਾਕ ਦਾ ਹਿਸਾਬ ਕਿਤਾਬ ਰੱਖਦਾ ਹੈ ਕਿ ਕਿਸੇ ਚੀਜ਼ ਦੀ ਥੁੜ ਨਾ ਹੋਵੇ, ਐਡਵਾਂਸ ਦੇ ਵਿੱਚ ਵਸਤੂਆਂ ਪਹੁੰਚਾ ਦਿੰਦਾ ਹੈ।
ਘ੍ਰਿਤ ਮਿਸ਼ਟਾਨ ਅੰਨ ਗਨ ਨੀਕੇ, ਅਪਰ ਆਹਾਰ ਜੇ ਭਾਵਤ ਜੀ ਕੇ।
ਘਿਓ, ਮਿਸ਼ਠਾਨ, ਅੰਨ ਇਤਆਦਿਕ ਜਿੰਨੀਆਂ ਵੀ ਜ਼ਰੂਰਤ ਵਾਲੀਆਂ ਚੀਜ਼ਾਂ ਹੁੰਦੀਆਂ ਨੇ, ਸਾਰੀਆਂ ਦੀਆਂ ਸਾਰੀਆਂ ਦਾ ਖਿਆਲ ਰੱਖਿਆ ਜਾਂਦਾ ਹੈ।
ਦੁਗਧ ਦਧੀ ਤੇ ਆਦਿਕ ਜੇਈ, ਹਿੰਦੁਨ ਤੇ ਪਹੁੰਚਾਵਤ ਤੇਈ।
ਦੁੱਧ, ਦਹੀਂ ਅਧਿਕ, ਭਾਵ ਕਿ ਬਹੁਤ ਜ਼ਿਆਦੀ ਮਾਤਰਾ ਦੇ ਵਿੱਚ। ਇੱਥੇ ਕਵੀ ਜੀ ਨੇ ਫਿਰ ਆਪਣੀ ਮਨੌਤ ਦੇ ਅਨੁਸਾਰ ਕਹਿ ਲਈਏ ਜਾਂ ਜੋ ਆਸ-ਪਾਸ ਦਾ ਉਹਨਾਂ ਦਾ ਮਾਹੌਲ ਹੈ ਉਹਦੇ ਪ੍ਰਭਾਵ ਥੱਲੇ ਕਹਿ ਲਈਏ, ਇੱਥੇ ਤੁਕ ਇਸ ਤਰ੍ਹਾਂ ਲਿਖ ਦਿੱਤੀ, ਦੁਗਧ ਦਹੀਂ ਤੇ ਆਦਿਕ ਜਈ ਹਿੰਦੂਨ ਤੇ ਪਹੁੰਚਾਵਤ ਤੇਈ, ਕਿ ਇਹ ਸਾਰਾ ਕੁਝ ਦੁੱਧ ਤੇ ਦਹੀਂ ਜਿਹੜਾ ਹੈ ਇਹ ਹਿੰਦੂਆਂ ਦੇ ਘਰਾਂ ਦੇ ਵਿੱਚੋਂ ਲੈ ਕਰਕੇ ਸਤਿਗੁਰਾਂ ਤੱਕ ਪਹੁੰਚਾਉਂਦਾ ਹੈ। ਸਾਡੇ ਨਾ ਮਨਾਂ ਦੇ ਵਿੱਚ ਇਸ ਤਰ੍ਹਾਂ ਦੇ ਰਲੇ ਜਿਹੜੇ ਇਤਿਹਾਸ ਦੇ ਵਿੱਚ ਨੇ, ਇਹਨਾਂ ਨੂੰ ਲੈ ਕਰਕੇ ਸਾਡੇ ਮਨਾਂ ਦੇ ਵਿੱਚ ਨਾ ਇੱਕ ਐਸਾ ਬੀਜ ਫਿੱਟ ਕੀਤਾ ਹੋਇਆ ਹੈ ਕਿ ਪੁਰਾਣੇ ਸਮੇਂ ਵਿੱਚ, ਹੁਣ ਤੇ ਵੈਸੇ ਘੱਟ ਹੈ, ਬਹੁਤ ਘੱਟ ਇਸ ਤਰ੍ਹਾਂ ਦੇ ਕੱਟੜ ਬੰਦੇ ਮਿਲਦੇ। ਪੁਰਾਣੇ ਸਮੇਂ ਦੇ ਵਿੱਚ ਪਿੰਡਾਂ ਦੇ ਵਿੱਚ ਇਸ ਤਰ੍ਹਾਂ ਦੇ ਬੜੇ ਮਿਲਿਆ ਕਰਦੇ ਸੀ ਜਿਹੜੇ ਕਿਹਾ ਕਰਦੇ ਸੀ ਅਸੀਂ ਬੜੇ ਧਰਮ ਦੇ ਪੱਕੇ, ਕਿਉਂਕਿ ਅਸੀਂ ਮੁਸਲਮਾਨਾਂ ਦੇ ਹੱਥੋਂ ਕੁਝ ਖਾਂਦੇ ਨਹੀਂ, ਮੁਸਲਮਾਨਾਂ ਦੇ ਹੱਥੋਂ ਕੁਝ ਨਾ ਖਾਣਾ ਇਹ ਧਰਮ ਦਾ ਪੱਕਾ ਹੋਣਾ ਹੈ। ਐਸਾ ਮੈਨੂੰ ਮੇਰੇ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਨੇ ਬਿਲਕੁਲ ਨਹੀਂ ਦੱਸਿਆ। ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਐਸਾ ਇੱਕ ਵੀ ਸ਼ਬਦ ਨਹੀਂ ਹੈ ਜਿਸ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੋਵੇ ਕਿ ਮੁਸਲਮਾਨ ਦੇ ਹੱਥ ਦਾ ਨਹੀਂ ਖਾਣਾ। ਪਰ ਸਾਡੀਆਂ ਹੋਰ ਲਿਖਤਾਂ ਦੇ ਵਿੱਚ, ਸਰੋਤਾਂ ਦੇ ਵਿੱਚ ਇਸ ਤਰ੍ਹਾਂ ਦੀ ਮਿਲਾਵਟ ਹੋਈ ਹੈ ਜਿਹਦੇ ਨਾਲ ਇਸ ਤਰ੍ਹਾਂ ਦੀ ਸਾਡੇ ਮਨ ਦੇ ਵਿੱਚ ਗੱਲ ਕਈ ਵਾਰ ਫਿੱਟ ਹੋ ਜਾਂਦੀ ਕਿ ਮੁਸਲਮਾਨਾਂ ਦੇ ਹੱਥੋਂ ਸਾਡੇ ਗੁਰੂ ਖਾਂਦੇ ਹੀ ਨਹੀਂ ਰਹੇ। ਜਿਸ ਤਰ੍ਹਾਂ ਕਵੀ ਜੀ ਨੇ ਇੱਥੇ ਲਿਖ ਦਿੱਤਾ ਕਿ ਦੁੱਧ ਤੇ ਦਹੀਂ ਬਹੁਤ ਮਾਤਰਾ ਵਿੱਚ ਹਿੰਦੂਆਂ ਦੇ ਘਰਾਂ ਦੇ ਵਿੱਚੋਂ ਲੈ ਕਰਕੇ ਸੈਫੂਦੀਨ ਪਹੁੰਚਾਉਂਦਾ ਹੈ। ਨਾਲੇ ਕਵੀ ਜੀ ਆਪ ਲਿਖਦੇ ਕਿ ਸੈਫੂਦੀਨ ਭਲਾ ਮੁਸਲਮਾਨ, ਉਸਨੇ ਆਖਿਆ ਮੇਰੇ ਨਗਰ ਦੇ ਵਿੱਚ ਡੇਰਾ ਕਰੋ, ਸਤਿਗੁਰੂ ਮੰਨ ਗਏ, ਚਾਰ ਮਹੀਨੇ ਉਹਦੇ ਨਗਰ ਦੇ ਵਿੱਚ ਰਹਿਣ ਵਾਸਤੇ ਮੰਨ ਗਏ। ਐਸੇ ਮੁਸਲਮਾਨ ਦੇ ਹੱਥੋਂ ਸਤਿਗੁਰੂ ਕੁਝ ਵੀ ਨਹੀਂ ਛਕਦੇ ਹੋਣਗੇ, ਇਸ ਤਰ੍ਹਾਂ ਕਿਵੇਂ ਹੋ ਸਕਦਾ ਹੈ? ਸਾਈਂ ਮੀਆਂ ਮੀਰ ਜੀ ਦੇ ਹੱਥੋਂ ਗੁਰੂ ਅਰਜਨ ਦੇਵ ਜੀ ਕੁਝ ਨਾ ਛਕਣ, ਇਸ ਤਰ੍ਹਾਂ ਕਿਵੇਂ ਹੋ ਸਕਦਾ ਹੈ? ਮਰਦਾਨਾ ਜੀ ਦੇ ਹੱਥੋਂ ਗੁਰੂ ਨਾਨਕ ਦੇਵ ਜੀ ਕੁਝ ਨਾ ਛਕਣ, ਇਸ ਤਰ੍ਹਾਂ ਕਿਵੇਂ ਹੋ ਸਕਦਾ ਹੈ? ਗਨੀ ਖਾਨ ਤੇ ਨਬੀ ਖਾਨ ਦੇ ਹੱਥੋਂ, ਪੀਰ ਬੁੱਧੂ ਸ਼ਾਹ ਦੇ ਹੱਥੋਂ ਗੁਰੂ ਗੋਬਿੰਦ ਸਿੰਘ ਕੁਝ ਨਾ ਛਕਣ, ਇਸ ਤਰ੍ਹਾਂ ਕਿਵੇਂ ਹੋ ਸਕਦਾ ਹੈ? ਇਹ ਤਾਂ ਬੜੇ ਨਿਸ਼ਠਾਵਾਨ ਮੁਸਲਮਾਨ ਹੋਏ ਨੇ, ਬੜੇ ਸ਼ਰਧਾ ਦੇ ਪੱਕੇ, ਗੁਰੂ ਘਰ ਦੇ ਉੱਤੇ ਇਹਨਾਂ ਦਾ ਬੜਾ ਨਿਸ਼ਚਾ ਸੀ ਤੇ ਇਹ ਸਤਿਗੁਰਾਂ ਦੇ ਉੱਤੇ ਪੂਰਨ ਭਰੋਸਾ ਕਰਦੇ ਸਨ। ਓਨਾ ਤਾਂ ਅਸੀਂ ਵੀ ਸ਼ਾਇਦ ਨਹੀਂ ਭਰੋਸਾ ਕਰ ਸਕਦੇ ਜਿੰਨਾ ਇਹਨਾਂ ਦਾ ਦ੍ਰਿੜ ਨਿਸ਼ਚਾ ਸੀ ਸਤਿਗੁਰਾਂ ਦੇ ਉੱਤੇ। ਤੇ ਅਸੀਂ ਕਿਵੇਂ ਮੰਨ ਲਈਏ ਕਿ ਸਤਿਗੁਰੂ ਇਹਨਾਂ ਦੇ ਹੱਥੋਂ ਕੁਝ ਵੀ ਛਕਦੇ ਨਹੀਂ ਹੋਣਗੇ ਔਰ ਮੁਸਲਮਾਨਾਂ ਦੇ ਹੱਥੋਂ ਛਕਣ ਦੇ ਨਾਲ ਧਰਮ ਭ੍ਰਿਸ਼ਟ ਨਹੀਂ ਹੋ ਸਕਦਾ। ਇਸ ਕਰਕੇ ਇਹ ਜੋ ਗੱਲ ਹੈ ਇਹ ਕਿਸੇ ਬ੍ਰਾਹਮਣੀ ਪ੍ਰਭਾਵ ਦੇ ਥੱਲੇ ਕਵੀ ਜੀ ਨੇ ਲਿਖ ਦਿੱਤੀ ਜਾਂ ਫਿਰ ਉਹਨਾਂ ਦੇ ਗ੍ਰੰਥ ਦੇ ਵਿੱਚ ਬਾਅਦ ਵਿੱਚ ਕਿਸੇ ਨੇ ਰਲਾ ਪਾ ਦਿੱਤਾ। ਸਚਾਈ ਕੁਝ ਵੀ ਹੋਵੇ, ਗੁਰਮਤਿ ਦੇ ਅਨੁਸਾਰ ਇਹ ਗੱਲ ਉਚਿਤ ਨਹੀਂ ਹੈ। ਸਤਿਗੁਰੂ ਹਿੰਦੂਆਂ ਤੇ ਮੁਸਲਮਾਨਾਂ ਸਾਰਿਆਂ ਦੇ ਹੱਥੋਂ ਛਕ ਸਕਦੇ ਨੇ, ਬਸ਼ਰਤੇ ਕਿ ਕੋਈ ਐਸਾ ਪਤਿਤ ਬੰਦਾ ਨਾ ਹੋਵੇ ਜਿਹੜਾ ਤੰਬਾਕੂ ਆਦਿਕ ਦੀ ਵਰਤੋਂ ਕਰਦਾ ਹੋਵੇ, ਕਿਉਂਕਿ ਸਤਿਗੁਰਾਂ ਨੇ ਤੰਬਾਕੂ ਜਿਹੜਾ ਹੈ ਇਸ ਨੂੰ ਜਗਤ ਜੂਠ ਆਖਿਆ।
ਤੇ ਤੰਬਾਕੂ ਵਰਤਣ ਵਾਲਾ ਭਾਵੇਂ ਸਿੱਖ ਵੀ ਕਿਉਂ ਨਾ ਹੋਵੇ ਹਾਂ, ਉਹਦੇ ਕੋਲੋਂ ਛਕਣ ਦੇ ਵਿੱਚ ਸੰਕੋਚ ਕਰਨਾ ਜਿਹੜਾ ਹੈ ਇਹ ਧਰਮ ਦੇ ਉਲਟ ਗੱਲ ਨਹੀਂ ਹੈ। ਪਰ ਕਿਸੇ ਦੇ ਧਰਮ ਦਾ ਨਾਮ ਵੇਖ ਕਰਕੇ, ਕਿਸੇ ਦੀ ਜਾਤ ਵੇਖ ਕਰਕੇ ਉਹਦੇ ਹੱਥੋਂ ਛਕਣ ਤੋਂ ਗੁਰੇਜ਼ ਕਰਨਾ ਇਹ ਸਰਾਸਰ ਧਰਮ ਦੇ ਉਲਟ ਹੈ। ਸੋ ਸਤਿਗੁਰੂ ਜੋ ਵੀ ਸੰਗਤਾਂ ਪ੍ਰੇਮ ਦੇ ਨਾਲ ਭੇਟਾਵਾਂ ਭੇਜਦੀਆਂ ਨੇ, ਦੁੱਧ ਦਹੀਂ ਇਤਆਦਿਕ ਬੜੇ ਪ੍ਰੇਮ ਨਾਲ ਛਕਦੇ ਹਨ।
ਚਹਿਤ ਵਸਤ ਸਿਵਰ ਮੈਂ ਜੋਏ, ਨਿਜ ਬੁੱਧ ਤੇ ਭੇਜੈ ਤਹ ਸੋਏ।
ਸੈਫਦੀਨ ਦੇਖਦਾ ਹੈ ਸ਼ਿਵਰ ਦੇ ਵਿੱਚ ਜਿਹੜੀਆਂ ਵੀ ਵਸਤੂਆਂ ਦੀ ਜ਼ਰੂਰਤ ਹੁੰਦੀ, ਨਿਜ ਬੁੱਧ ਤੇ ਭੇਜੈ ਤੈ ਸੋਏ। ਆਪਣੀ ਬੁੱਧੀ ਦੇ ਨਾਲ ਆਪ ਪਹਿਲਾਂ ਹੀ ਜਾ ਕਰਕੇ ਪੜਚੋਲ ਕਰ ਲੈਂਦਾ ਕਿ ਕਿਹੜੀਆਂ ਚੀਜ਼ਾਂ ਦੀ ਜ਼ਰੂਰਤ ਹੈ। ਇਸ ਤਰ੍ਹਾਂ ਸਾਰੀਆਂ ਵਸਤਾਂ ਪਹੁੰਚਾ ਦਿੰਦਾ ਹੈ।
ਫਲ ਰਸਾਲ ਕੇ ਸਵਾਦਲ ਜੇਤੇ, ਬੀਨ ਬੀਨ ਕਰ ਪਠਵੇ ਤੇਤੇ।
ਬਹੁਤ ਸਾਰੇ ਰਸੀਲੇ ਫਲ ਜਿਹੜੇ ਬੜੇ ਸਵਾਦਿਸ਼ਟ ਸਨ, ਉਹਨਾਂ ਨੂੰ ਚੁਣ ਚੁਣ ਕਰਕੇ ਸੈਫਦੀਨ ਸਤਿਗੁਰਾਂ ਵਾਸਤੇ ਭੇਜਦਾ ਹੈ।
ਦੂਰ ਦੂਰ ਤੇ ਕਰਹਿ ਮੰਗਵਾਵਨ, ਦੇਖ ਦੇਖ ਕਰ ਜੇ ਮਨ ਭਾਵਨ।
ਕਈ ਸੋਹਣੇ ਰਸੀਲੇ ਫਲ ਮਨ ਭਾਉਂਦੇ, ਉਹ ਦੂਰ ਦੂਰ ਤੋਂ ਵੀ ਸਤਿਗੁਰਾਂ ਵਾਸਤੇ ਮੰਗਵਾਉਂਦਾ ਹੈ।
ਜਾਮਨ ਫਲ ਆਰੂ ਅਰ ਖਿਰਨੀ, ਜੇ ਲਗ ਦੇਖ ਕਰਹਿ ਜੇ ਧਰਨੀ।
ਤੇ ਕੁਝ ਫਲਾਂ ਦੇ ਕਵੀ ਜੀ ਨਾਂ ਗਿਣਦੇ ਨੇ, ਜਾਮਨ ਫਲ, ਆੜੂ ਅਰ ਖਿਰਨੀ। ਜਾਮਨੂ, ਆੜੂ, ਖਿਰਨੀ। ਹੁਣ ਖਿਰਨੀ ਦਾ ਮੈਨੂੰ ਨਹੀਂ ਪਤਾ ਕਿਹੜਾ ਫਲ ਹੁੰਦਾ, ਹੋ ਸਕਦਾ ਪੁਰਾਣੇ ਬਜ਼ੁਰਗ ਜਾਣਦੇ ਹੋਣ, ਕਿਉਂਕਿ ਅੱਜ ਕੱਲ੍ਹ ਪੁਰਾਣੇ ਜਿਹੜੇ ਨਾਮ ਨੇ ਉਹ ਵਿਲੁਪਤ ਹੁੰਦੇ ਜਾ ਰਹੇ। ਕਵੀ ਜੀ ਨੇ ਇੱਥੇ ਲਿਖਿਆ ਜਾਮਨੂ, ਆੜੂ, ਖਿਰਨੀ ਇਤਆਦਿਕ ਜਿਹੜੇ ਫਲ ਨੇ ਉਹ ਸਤਿਗੁਰਾਂ ਵਾਸਤੇ ਬੜੀ ਪ੍ਰੇਮ ਦੀ ਭਾਵਨਾ ਦੇ ਨਾਲ ਪਹੁੰਚਾਉਂਦਾ ਹੈ।
ਦਾਰਮ ਦੀਰਘ ਦਾਨੇ ਜੋਏ, ਕਰ ਕਰ ਪ੍ਰੇਮ ਪਠਾਵੈ ਸੋਏ।
ਦਾਰਮ ਕਹਿੰਦੇ ਨੇ ਅਨਾਰ ਨੂੰ, ਦੀਰਘ ਦਾਣੇ ਜੋਏ, ਜਿਹੜੇ ਮੋਟੇ-ਮੋਟੇ ਦਾਣਿਆਂ ਵਾਲੇ ਅਨਾਰ ਸੀ ਉਹਨਾਂ ਨੂੰ ਚੁਣ ਕਰਕੇ ਸੈਫਦੀਨ ਸਤਿਗੁਰਾਂ ਦੇ ਵਾਸਤੇ ਭੇਜਦਾ ਹੈ।
ਇਤਿਆਦਿਕ ਸੇਵਾ ਕਹੋ ਠਾਨ, ਜਨਮ ਸੁਧਾਰਿਓ ਆਪਨ ਮਹਾਨ।
ਇਤ ਆਦਿਕ ਸੇਵਾ ਦੇ ਵਿੱਚ ਹਮੇਸ਼ਾ ਹੀ ਖੜਾ ਰਹਿੰਦਾ ਹੈ, ਆਪਣੇ ਜਨਮ ਨੂੰ ਸਫਲਾ ਕਰਦਾ ਹੈ।
ਦੇਹ ਤੁਰੰਗਨ ਕੋ ਤ੍ਰਿਨ ਦਾਨਾ, ਭਏ ਪੁਸ਼ਟ ਠਾਂਡੇ ਤਿਸ ਥਾਨਾ।
ਜਿਹੜੇ ਘੋੜੇ ਨੇ ਸਤਿਗੁਰਾਂ ਦੇ ਨਾਲ, ਉਹਨਾਂ ਵਾਸਤੇ ਅੰਨ ਦਾ, ਦਾਣੇ ਦਾ ਪ੍ਰਬੰਧ ਕਰਦਾ ਹੈ, ਤ੍ਰਿਣ ਦਾਣਾ ਇਤ ਆਦਿਕ ਦਾ ਪ੍ਰਬੰਧ ਕਰਦਾ ਹੈ। ਤੇ ਸਤਿਗੁਰਾਂ ਦੇ ਘੋੜੇ ਜਿਹੜੇ ਨੇ ਉਹਨਾਂ ਦੀ ਇੰਨੀ ਸੇਵਾ ਸੈਫੁਦੀਨ ਨੇ ਕੀਤੀ, ਕਵੀ ਜੀ ਆਖਦੇ ਨੇ ਭਏ ਪੁਸ਼ਟ ਠਾਂਡੇ ਤੇ ਸਥਾਨ। ਉਸ ਥਾਂ ਦੇ ਉੱਤੇ ਰੁਕੇ ਰੁਕੇ ਸਤਿਗੁਰਾਂ ਦੇ ਜਿਹੜੇ ਘੋੜੇ ਸੀ ਬੜੇ ਰਿਸ਼ਟ ਪੁਸ਼ਟ ਹੋ ਜਾਂਦੇ, ਬੜੇ ਬਲਵਾਨ ਹੋ ਜਾਂਦੇ ਹਨ।
ਇਮ ਸਾਵਨ ਭਾਦੋ ਦੋਇ ਮਾਸ, ਕਰੇ ਬਿਤਾਵਨ ਸਤਿਗੁਰ ਬਾਸ।
ਇਸ ਤਰ੍ਹਾਂ ਸਤਿਗੁਰਾਂ ਨੇ ਸਾਉਣ ਤੇ ਭਾਦੋਂ ਦੋ ਮਹੀਨੇ ਜਿਹੜੇ ਨੇ ਸੈਫਦੀਨ ਦੇ ਪਾਸ ਬਿਤਾਏ ਹਨ।
ਮਾਸ ਅਸੌਜ ਆਏ ਪੁਨ ਗਇਓ, ਅਵਰੰਗ ਇਕ ਦਿਨ ਬੈਠਤ ਭਇਓ।
ਉਧਰੋਂ ਅੱਸੂ ਦਾ ਮਹੀਨਾ ਆ ਜਾਂਦਾ ਹੈ, ਇੱਕ ਦਿਨ ਔਰੰਗਜ਼ੇਬ ਆਪਣੀ ਸਭਾ ਦੇ ਵਿੱਚ ਬੈਠਾ ਹੋਇਆ ਪੁੱਛਦਾ ਹੈ,
ਚਲਿਓ ਪ੍ਰਸੰਗ ਗੁਰੂ ਕੋ ਤਹਾਂ, ਅਬਲੋ ਨਹਿ ਆਏ ਰਹਿ ਕਹਾਂ।
ਉਹ ਪੁੱਛਦਾ ਹੈ ਕਿ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਨੂੰ ਬੁਲਾਵਾ ਭੇਜਿਆ ਸੀ, ਅਜੇ ਤੱਕ ਨਹੀਂ ਆਏ ਹਨ, ਪਤਾ ਕਰਨਾ ਕਰੋ ਕੀ ਕਾਰਨ ਹੋਇਆ ਹੈ, ਕਿਉਂ ਅਜੇ ਤੱਕ ਨਹੀਂ ਪਹੁੰਚੇ ਹਨ।
ਪੁਨ ਅਹਦੀ ਦ્વੈ ਕੀਨੇ ਤਿਆਰੀ, ਕਰ ਤਾਕੀਦ ਮਿਸਾਲ ਉਚਾਰੀ।
ਉਸਨੇ ਦੁਬਾਰਾ ਅਹਿਦੀਏ ਤਿਆਰ ਕੀਤੇ ਨੇ ਤੇ ਇਸ ਵਾਰ ਕਰੜੀ ਤਗੀਦ ਕੀਤੀ ਹੈ, ਸਖਤ ਹਦਾਇਤਾਂ ਉਹਨਾਂ ਨੂੰ ਕੀਤੀਆਂ ਹਨ।
ਆਪਣੇ ਸੰਗ ਜਾਏ ਕਰ ਆਨੋ, ਅਪਰ ਫਰੇਬ ਕਰਹਿ ਨਹਿ ਮਾਨੋ।
ਆਖਣ ਲੱਗਾ, ਆਪਣੇ ਨਾਲ ਹੀ ਸਤਿਗੁਰਾਂ ਨੂੰ ਲੈ ਕਰਕੇ ਆਉਣਾ ਹੈ, ਮੈਨੂੰ ਕਿਸੇ ਪ੍ਰਕਾਰ ਦਾ ਫਰੇਬ ਨਹੀਂ ਚਾਹੀਦਾ ਹੈ, ਕਿਸੇ ਪ੍ਰਕਾਰ ਦਾ ਤੁਹਾਡੇ ਵੱਲੋਂ ਬਹਾਨਾ ਨਹੀਂ ਚਾਹੀਦਾ ਹੈ। ਤੁਸੀਂ ਹੁਣ ਜਾਣਾ ਕਰੋ ਤੇ ਗੁਰੂ ਤੇਗ ਬਹਾਦਰ ਸਾਹਿਬ ਨੂੰ ਆਪਣੇ ਨਾਲ ਹੀ ਲੈ ਕਰਕੇ ਆਉਣਾ ਹੈ।
ਤਿਨ ਬਿਨ ਅਟਕ ਰਹਿਓ ਬੜ ਕਾਜਾ, ਜਨ ਹਿੰਦੁਨ ਕੋ ਡਿਢ ਦਰਵਾਜਾ।
ਔਰੰਗਜ਼ੇਬ ਆਖਦਾ, ਉਹਨਾਂ ਤੋਂ ਬਿਨਾਂ ਵੱਡਾ ਕਾਰਜ ਜਿਹੜਾ ਅਟਕਿਆ ਪਿਆ ਹੈ, ਕਿਉਂਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਹਿੰਦੂਆਂ ਦੇ ਮੁਸਲਮਾਨ ਬਣਨ ਵਾਸਤੇ ਇੱਕ ਵੱਡਾ ਦਰਵਾਜ਼ਾ ਨੇ, ਤੇ ਜੇ ਗੁਰੂ ਤੇਗ ਬਹਾਦਰ ਸਾਹਿਬ ਜੀ ਮੁਸਲਮਾਨ ਬਣ ਜਾਂਦੇ ਨੇ ਤੇ ਇਸ ਦਰਵਾਜ਼ੇ ਰਾਹੀਂ ਲੰਘ ਕਰਕੇ ਸਾਰੇ ਹੀ ਹਿੰਦੂ ਮੁਸਲਮਾਨ ਬਣ ਜਾਵਣਗੇ।
ਆਪਣੀ ਅਜ਼ਮਤ ਮੋਹਿ ਦਿਖਾਵੈ, ਨਾਤੁਰ ਸ਼ਰਾ ਬੀਚ ਅਬ ਆਵੈ।
ਕਿਉਂਕਿ ਮੈਂ ਤਾਂ ਇਹੀ ਚਾਹੁੰਦਾ ਹਾਂ, ਜਾਂ ਤੇ ਮੈਨੂੰ ਆਪਣੀ ਅਜ਼ਮਤ ਮੋਹਿ ਦਿਖਾਵੇ, ਜਾਂ ਤੇ ਮੈਨੂੰ ਗੁਰੂ ਤੇਗ ਬਹਾਦਰ ਆਪਣੀ ਅਜ਼ਮਤ ਆਪਣੀ ਕਰਾਮਾਤ ਦਿਖਾਉਣ। ਨਾਤਰ ਸ਼ਰਾ ਬੀਚ ਅਬ ਆਵੇ, ਨਹੀਂ ਤੇ ਫਿਰ ਹੁਣ ਉਹਨਾਂ ਨੂੰ ਸ਼ਰਾ ਦੇ ਵਿੱਚ ਆ ਜਾਣਾ ਚਾਹੀਦਾ ਹੈ, ਉਹਨਾਂ ਨੂੰ ਮੈਂ ਮੁਸਲਮਾਨ ਬਣਾ ਲਵਾਂਗਾ।
ਆਨਹੁ ਸਾਥ ਨ ਤਜ ਕਰ ਫਿਰੋ, ਖਬਰ ਪਠੋ ਤਿਨ ਕੇ ਦਰ ਪਰਹੁ।
ਉਹਨਾਂ ਨੂੰ ਆਪਣੇ ਨਾਲ ਲੈ ਕਰਕੇ ਆਉਣਾ ਹੈ, ਉਹਨਾਂ ਨੂੰ ਤੁਸੀਂ ਛੱਡ ਕਰਕੇ ਵੱਖਰੇ ਨਹੀਂ ਆਉਣਾ ਹੈ। ਜਦੋਂ ਤੁਹਾਨੂੰ ਮਿਲ ਜਾਣ ਤੁਸੀਂ ਆਪ ਉੱਥੇ ਰੁਕਣਾ ਹੈ, ਕੇਵਲ ਖਬਰ ਭੇਜਣੀ ਹੈ ਜਾਂ ਉਹਨਾਂ ਨੂੰ ਲੈ ਕਰਕੇ ਆਉਣਾ। ਜੇਕਰ ਆਉਣ ਤੋਂ ਇਨਕਾਰ ਕਰਦੇ ਨੇ ਤੇ ਤੁਸੀਂ ਖਬਰ ਭੇਜ ਦੇਣੀ ਹੈ, ਆਪ ਉਹਨਾਂ ਦੇ ਪਾਸ ਹੀ ਰੁਕ ਜਾਣਾ ਹੈ।
ਸੁਨ ਤਾਕੀਦ ਸ਼ਾਹ ਤੇ ਜੋਰ, ਅਹਦੀ ਚਲੇ ਅਨੰਦਪੁਰ ਔਰ।
ਇਹ ਜ਼ੋਰਦਾਰ ਤਗੀਦ ਸੁਣ ਕਰਕੇ, ਸਖਤ ਹੁਕਮ ਸੁਣ ਕਰਕੇ ਅਹਿਦੀਏ ਫੇਰ ਅਨੰਦਪੁਰ ਵੱਲ ਨੂੰ ਚੱਲ ਪੈਂਦੇ ਹਨ।
ਚੜ੍ਹ ਖਾਟਨ ਪਰ ਕਾਢ ਬਿਗਾਰੀ, ਸੀਸ ਉਠਾਏ ਜਹ ਅਗਾਰੀ।
ਤੇ ਕਵੀ ਜੀ ਆਖਦੇ ਉਹਨਾਂ ਨੇ ਕੁਝ ਖਟੀਆਂ ਲਈਆਂ ਨੇ, ਕੁਝ ਮੰਜੀਆਂ ਲਈਆਂ ਨੇ। ਉਹਨਾਂ ਮੰਜੀਆਂ ਦੇ ਉੱਤੇ ਸਵਾਰ ਹੋ ਕਰਕੇ ਮਜ਼ਦੂਰਾਂ ਨੂੰ ਆਖਿਆ ਤੁਸੀਂ ਮੰਜੀਆਂ ਚੁੱਕ ਕਰਕੇ ਪੈਦਲ ਚੱਲੋ। ਇਸ ਤਰ੍ਹਾਂ ਅਨੰਦਪੁਰ ਸਾਹਿਬ ਵੱਲ ਨੂੰ ਚੱਲਦੇ ਹਨ।
ਗ੍ਰਾਮ ਗ੍ਰਾਮੈ ਹੁਕਮ ਕਰਨ ਤੇ, ਖਾਨ ਪਾਨ ਤਿਨ ਲੇਗਮ ਨੰਤੇ।
ਰਸਤੇ ਵਿੱਚ ਕਈ ਪਿੰਡ ਆਉਂਦੇ, ਉਹਨਾਂ ਦੇ ਵਿੱਚ ਆਪਣਾ ਰੋਹਬ ਝਾੜਦੇ ਨੇ ਇਹ ਅਹਿਦੀਏ, ਉਹਨਾਂ ਕੋਲੋਂ ਧੱਕੇ ਨਾਲ ਖਾਣ ਪੀਣ ਦਾ ਸਮਾਨ ਲੈਂਦੇ ਹਨ।
ਮਾਗੇ ਉਲੰਘ ਕਰ ਸਗਰੇ ਗਏ, ਜਾਏ ਪ੍ਰਵੇਸ਼ ਅਨੰਦਪੁਰ ਭਏ।
ਸਾਰਾ ਦਾ ਸਾਰਾ ਰਸਤਾ ਲੰਘ ਕਰਕੇ ਅਨੰਦਪੁਰ ਦੇ ਵਿੱਚ ਪਹੁੰਚ ਜਾਂਦੇ ਹਨ।
ਬੂਝੀ ਸੁਧ ਗੁਰ ਤਹਾਂ ਨ ਪਾਏ, ਕਹਾਂ ਅਹੈ ਕੇ ਕੋ ਨ ਬਤਾਏ।
ਉੱਥੇ ਜਾ ਕਰਕੇ ਇਹਨਾਂ ਨੂੰ ਖਬਰ ਮਿਲਦੀ ਹੈ ਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਅਨੰਦਪੁਰ ਸਾਹਿਬ ਦੇ ਵਿੱਚ ਨਹੀਂ ਹਨ। ਤੇ ਜਦੋਂ ਇਹ ਪੁੱਛਦੇ ਨੇ ਸਤਿਗੁਰੂ ਕਿੱਥੇ ਗਏ ਨੇ, ਉਹਨਾਂ ਦਾ ਜਵਾਬ ਹੈ ਕਿ ਸਤਿਗੁਰਾਂ ਨੇ ਸੰਗਤ ਨੂੰ ਤਾਰਨ ਵਾਸਤੇ ਇੱਥੋਂ ਚਾਲੇ ਪਾਏ ਸਨ, ਇਸ ਵਕਤ ਕਿੱਧਰ ਹੋਣਗੇ ਅਸੀਂ ਕੁਝ ਕਹਿ ਨਹੀਂ ਸਕਦੇ ਹਾਂ।
ਭਏ ਸਚਿੰਤ ਕਾ ਹਬ ਅਬ ਕਰੈ, ਗੁਰ ਕੀ ਸੁਧ ਨ ਸ਼ਰਵਨੀ ਪਰੈ।
ਇਹ ਸੁਣ ਕਰਕੇ ਅਹਿਦੀਏ ਬੜੇ ਚਿੰਤਤ ਹੋ ਜਾਂਦੇ ਨੇ, ਬਾਦਸ਼ਾਹ ਨੇ ਬੜੀ ਸਖਤ ਤਾਕੀਦ ਕੀਤੀ ਹੈ, ਇਹਨਾਂ ਨੂੰ ਸੁਝਦਾ ਨਹੀਂ ਹੈ ਕਿ ਹੁਣ ਕੀ ਕੀਤਾ ਜਾਵੇ।
ਇਤਿਕ ਦਿਨ ਰਹਿ ਬਹੁਰ ਪਿਆਨੇ, ਹੋਏ ਸੁਦਾਸਰ ਅਸਮਨ ਜਾਣੇ।
ਕੁਝ ਕੁ ਦਿਨ ਅਨੰਦਪੁਰ ਸਾਹਿਬ ਵਿਖੇ ਉਡੀਕਦੇ ਨੇ ਕਿ ਸ਼ਾਇਦ ਸਤਿਗੁਰੂ ਵਾਪਸ ਆ ਜਾਣ। ਜਦੋਂ ਸਤਿਗੁਰੂ ਵਾਪਸ ਨਹੀਂ ਆਉਂਦੇ ਹਨ, ਫਿਰ ਇੱਥੋਂ ਇਹ ਤਿਆਰੀ ਕਰਦੇ ਨੇ, ਅੰਮ੍ਰਿਤਸਰ ਵੱਲ ਨੂੰ ਜਾਣ ਦੀ ਤਿਆਰੀ ਕਰਦੇ ਨੇ ਕਿ ਸ਼ਾਇਦ ਗੁਰੂ ਤੇਗ ਬਹਾਦਰ ਸਾਹਿਬ ਅੰਮ੍ਰਿਤਸਰ ਵਿੱਚ ਗਏ ਹੋਣਗੇ।
ਸਤੁਦਰਵ ਪਾਰ ਉਲੰਘ ਤਬ ਚਾਲੇ, ਦੁਆਬੇ ਦੇਸ਼ ਦੇਖ ਕਰ ਭਾਲੇ।
ਇਸ ਤਰ੍ਹਾਂ ਸਤਲੁਜ ਦਰਿਆ ਨੂੰ ਪਾਰ ਕਰਕੇ ਦੁਆਬੇ ਦੇਸ਼ ਦੇ ਵਿੱਚ ਪਹੁੰਚ ਜਾਂਦੇ ਹਨ।
ਬਹੁਰ ਵਿਪਾਸਾ ਉਤਰੇ ਪਾਰ, ਖੋਜੇ ਜੈ ਨ ਕਰਨ ਉਚਾਰ।
ਉਸ ਤੋਂ ਬਾਅਦ ਵਿੱਚ ਬਿਆਸ ਦਰਿਆ ਨੂੰ ਪਾਰ ਕਰਕੇ ਇੱਧਰ ਉੱਧਰ ਦੇ ਪਿੰਡਾਂ ਦੇ ਵਿੱਚ ਪੁੱਛਦੇ ਹਨ ਸਤਿਗੁਰਾਂ ਦੇ ਬਾਬਤ ਕਿ ਕਿਸੇ ਨੇ ਸੁਣਿਆ ਹੋਵੇ।
ਸ਼੍ਰੀ ਅੰਮ੍ਰਿਤਸਰ ਪਹੁੰਚੇ ਜਾਏ, ਇਕੱਠੇ ਕਰ ਮਸੰਦ ਸਮੁਦਾਇ।
ਫਿਰ ਇਸ ਤਰ੍ਹਾਂ ਤੁਰਦੇ ਹੋਏ ਅੰਮ੍ਰਿਤਸਰ ਪਹੁੰਚ ਜਾਂਦੇ ਨੇ। ਉੱਥੇ ਸਾਰੇ ਮਸੰਦਾਂ ਨੂੰ ਇਕੱਠੇ ਕਰਕੇ ਪੁੱਛਦੇ ਹਨ
ਬੂਝਨ ਕਰੀ ਗੁਰੂ ਕੀ ਗਾਥ, ਅਬ ਕਿਸ ਥਲ ਮੈਂ ਤੁਮਰੋ ਨਾਥ।
ਤੇ ਸਤਿਗੁਰਾਂ ਦੇ ਬਾਰੇ ਪੁੱਛਦੇ ਨੇ ਕਿ ਤੁਹਾਡੇ ਨਾਥ, ਤੁਹਾਡੇ ਮਾਲਕ ਕਿਸ ਸਥਾਨ ਦੇ ਉੱਤੇ ਇਸ ਵਕਤ ਹਨ, ਸਾਨੂੰ ਦੱਸਣਾ ਕਰੋ।
ਜੋ ਤੁਮ ਕਰਹੁ ਦਰਾਵਨ ਤਿਨੈ, ਸ਼ਾਹ ਸਜ਼ਾਏ ਦੇਹ ਗੋ ਘਨੈ।
ਤੇ ਨਾਲ ਧਮਕੀ ਦਿੰਦੇ ਨੇ ਕਿ ਜੇ ਤੁਸੀਂ ਕਿਸੇ ਖਬਰ ਨੂੰ ਲੁਕਾਉਣ ਦਾ ਯਤਨ ਕਰਦੇ ਹੋ, ਸਾਨੂੰ ਨਹੀਂ ਦੱਸਦੇ ਹੋ ਸਤਿਗੁਰਾਂ ਦੇ ਟਿਕਾਣੇ ਬਾਰੇ, ਤੇ ਬਾਦਸ਼ਾਹ ਤੁਹਾਨੂੰ ਸਜ਼ਾ ਦੇਵੇਗਾ।
ਸਦਨ ਖਸੋਟੇ ਵਹਿਰ ਨਿਕਾਰੇ, ਬੰਦ ਕੈਦ ਕਰ ਤੁਮ ਕਹੋ ਮਾਰੇ।
ਕਿਉਂਕਿ ਫੇਰ ਬਾਦਸ਼ਾਹ ਦੀ ਫੌਜ ਆਵੇਗੀ, ਘਰਾਂ ਦੀ ਤਲਾਸ਼ੀ ਲਵੇਗੀ, ਤੇ ਜੇ ਗੁਰੂ ਤੇਗ ਬਹਾਦਰ ਸਾਹਿਬ ਜੀ ਤੁਹਾਡੇ ਨਗਰ ਦੇ ਵਿੱਚ ਕਿਧਰੇ ਮਿਲ ਗਏ ਤੇ ਤੁਹਾਨੂੰ ਸਾਰਿਆਂ ਨੂੰ ਕੈਦ ਕਰ ਦਿੱਤਾ ਜਾਵੇਗਾ।
ਸੁਨ ਮਸੰਦ ਪਾਇਓ ਬੜ ਤਰਾਸਾ, ਕਹਿਓ ਦੇਖ ਲਿਓ ਸਕਲ ਅਵਾਸਾ।
ਇਹ ਸੁਣ ਕਰਕੇ ਮਸੰਦ ਡਰ ਜਾਂਦੇ ਨੇ। ਉਹ ਇਸ ਤਰ੍ਹਾਂ ਅਹਿਦੀਆਂ ਨੂੰ ਅੱਗੋਂ ਆਖਦੇ ਹਨ,
ਕਹੇ ਕੂਰ ਨਹਿ ਦੋਸ਼ ਲਗਾਵੋ, ਹਮ ਗਰੀਬ ਸਗਲੇ ਰਖ ਪਾਵੋ।
ਆਖਣ ਲੱਗੇ ਅਸੀਂ ਝੂਠ ਨਹੀਂ ਆਖਦੇ ਹਾਂ, ਅਸੀਂ ਗਰੀਬ ਜ਼ਰੂਰ ਹਾਂ ਪਰ ਝੂਠ ਨਹੀਂ ਬੋਲਦੇ ਹਾਂ, ਸੱਚ ਕਹਿੰਦੇ ਹਾਂ।
ਸਾਡੇ ਘਰਾਂ ਦੇ ਵਿੱਚ ਉਹ ਬਿਲਕੁਲ ਵੀ ਇਸ ਵਕਤ ਨਹੀਂ ਹਨ। ਤੁਸੀਂ ਘਰਾਂ ਦੇ ਵਿੱਚ ਜਾ ਕਰਕੇ ਤਲਾਸ਼ੀ ਕਰਕੇ ਦੇਖ ਸਕਦੇ ਹੋ।
ਇਮ ਨਿਰਣੈ ਕਰਕੇ ਅਹਿ ਦੀਨ, ਸ਼ਾਹ ਨਿਕਟ ਸੁਧ ਲਖ ਪਠ ਦੀਨ।
ਇਸ ਤਰ੍ਹਾਂ ਪੂਰੀ ਤਸੱਲੀ ਕਰਕੇ ਕਿ ਸਤਿਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਅਨੰਦਪੁਰ ਸਾਹਿਬ ਵਿੱਚ ਵੀ ਨਹੀਂ, ਦੁਆਬੇ ਦੇ ਵਿੱਚ ਵੀ ਨਹੀਂ, ਮਾਝੇ ਦੇ ਵਿੱਚ ਵੀ ਨਹੀਂ ਹਨ ਤੇ ਅੰਮ੍ਰਿਤਸਰ ਵੀ ਨਹੀਂ ਹਨ। ਇਵੇਂ ਪੂਰੀ ਦੀ ਪੂਰੀ ਤਸੱਲੀ ਕਰਕੇ ਜਿਹੜੀ ਰਿਪੋਰਟ ਹੈ ਇਹ ਅਹਿਦੀਏ ਲਿਖ ਕਰਕੇ ਔਰੰਗਜ਼ੇਬ ਨੂੰ ਭੇਜਦੇ ਹਨ।
ਇਤ ਹੁਨ ਪਾਵਤ ਖੋਜਤ ਹਾਰੇ, ਦੇਸ਼ ਵਿਦੇਸ਼ਨ ਵਿਖੈ ਨਿਹਾਰੇ।
ਤੇ ਆਖਦੇ ਨੇ ਕਿ ਇੱਥੇ ਅਸੀਂ ਲੱਭ ਲੱਭ ਕੇ ਥੱਕ ਗਏ ਹਾਂ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਸਤਿਗੁਰਾਂ ਨੂੰ ਬਹੁਤ ਢੂੰਡਿਆ ਹੈ, ਪਰ ਕਿਧਰੇ ਵੀ ਸਾਨੂੰ ਉਹ ਨਹੀਂ ਮਿਲੇ ਹਨ।
ਸੁਨਨ ਰੰਗ ਨੇ ਕਿਤਕ ਸਊਰ, ਹਿਤ ਖੋਜਨ ਪਟ ਨਿਕਟ ਕੇ ਦੂਰ।
ਇਹ ਸੁਣ ਕਰਕੇ ਔਰੰਗਜ਼ੇਬ ਨੇ ਕੁਝ ਘੋੜ ਸਵਾਰ ਨੇੜੇ ਅਤੇ ਦੂਰ ਦੇ ਇਲਾਕਿਆਂ ਦੇ ਵਿੱਚ ਸਤਿਗੁਰਾਂ ਦੀ ਭਾਲ ਵਾਸਤੇ ਭੇਜੇ ਹਨ।
ਜਹਾਂ ਕਹਾਂ ਕੋ ਵਿਚਰਨ ਲਾਗੇ, ਬੂਝੇ ਜਿਤ ਕਿਤ ਪਾਛੇ ਆਗੇ।
ਤੇ ਇਹ ਘੋੜ ਸਵਾਰ ਜਿਹੜੇ ਜਹਾਂ ਕਹਾਂ ਇਧਰ ਉਧਰ ਵਿਚਰਨ ਲੱਗੇ, ਸਤਿਗੁਰਾਂ ਦੇ ਬਾਰੇ ਲੋਕਾਂ ਤੋਂ ਪੁੱਛਦੇ ਹਨ।
ਕਿਚਤ ਐਦੀ ਅਰਸ ਵਾਰ, ਵਿਚਰਤ ਦੇਸ਼ ਵਿਦੇਸ਼ ਮਝਾਰ।
ਤੇ ਕਈ ਅਹਿਦੀਏ ਵੀ ਜਿਹੜੇ ਹੋਰ ਸਨ, ਉਹਨਾਂ ਨੂੰ ਵੀ ਘੋੜੇ ਦੇ ਕਰਕੇ ਘੋੜ ਸਵਾਰ ਬਣ ਕਰਕੇ ਉਹ ਵੀ ਜਿਹੜੇ ਦੇਸ਼ ਦੇ ਵਿੱਚ ਸਤਿਗੁਰਾਂ ਦੀ ਖੋਜ ਵਾਸਤੇ ਜਾਂਦੇ ਹਨ।
ਇਤ ਸਤਿਗੁਰ ਸਭ ਅੰਤਰ ਜਾਮੀ, ਜਲ ਥਲ ਘਟ ਘਟ ਜਾਣਤ ਸੁਆਮੀ।
ਇਧਰ ਸਤਿਗੁਰੂ ਅੰਤਰਜਾਮੀ ਜਲ ਦੀ ਥਲ ਦੀ ਸਾਰਿਆਂ ਦੇ ਹਿਰਦੇ ਦੀ ਜਾਣਨ ਵਾਲੇ।
ਸੈਫਦੀਨ ਕੋ ਕੀਨ ਨਿਹਾਲ, ਬੈਠੇ ਹੋਤੇ ਕਹਿਓ ਇਕ ਕਾਲ।
ਸੈਫਦੀਨ ਨੂੰ ਉਹਨਾਂ ਨੇ ਨਿਹਾਲ ਕੀਤਾ ਹੈ। ਤੇ ਇੱਕ ਸਮਾਂ ਜਦੋਂ ਸਤਿਗੁਰੂ ਸੈਫਦੀਨ ਦੇ ਪਾਸ ਬੈਠੇ ਸਨ
ਅਬ ਹਮ ਚਲਿਓ ਚਹੈ ਕਿਤ ਆਨ, ਬਸੇ ਚੁਮਾਸਾ ਤੁਵ ਬਚ ਮਾਨ।
ਤੇ ਸਤਿਗੁਰਾਂ ਨੇ ਸੈਫਦੀਨ ਨੂੰ ਆਖਿਆ ਕਿ ਹੁਣ ਅਸੀਂ ਕਿਸੇ ਹੋਰ ਜਗ੍ਹਾ ਦੇ ਉੱਤੇ ਜਾ ਕਰਕੇ ਸੰਗਤਾਂ ਨੂੰ ਦਰਸ਼ਨ ਦੇਣੇ ਨੇ, ਗੁਰੂ ਨਾਨਕ ਦੇ ਘਰ ਦਾ ਪ੍ਰਚਾਰ ਕਰਨਾ ਹੈ। ਤੁਹਾਡੀ ਬੇਨਤੀ ਦੇ ਉੱਤੇ ਚਮਾਸਾ ਪੂਰਾ ਤੁਹਾਡੇ ਕੋਲ ਕੱਟਿਆ ਹੈ। ਚਾਰ ਮਹੀਨੇ ਜਿਹੜੇ ਨੇ ਹਾੜ ਤੋਂ ਲੈ ਕਰਕੇ ਕੱਤੇ ਤੱਕ ਇਹ ਚਮਾਸਾ ਬਣਦਾ ਹੈ, ਚਾਰ ਮਹੀਨੇ ਤੁਹਾਡੇ ਕੋਲ ਕੱਟੇ ਨੇ, ਪਰ ਹੁਣ ਅਸੀਂ ਕਿਧਰੇ ਹੋਰ ਸਥਾਨ ਤੇ ਜਾਣਾ ਹੈ।
ਸਤਨਾਮ ਸਿਮਰਨ ਕਰ ਸਦਾ, ਸੰਕਟ ਵਿਆਪ ਸਕੇ ਨਹਿ ਕਦਾ।
ਤੇ ਸਤਿਗੁਰੂ ਉਸ ਨੂੰ ਉਪਦੇਸ਼ ਕਰਦੇ ਨੇ ਕਿ ਤੁਸੀਂ ਸਦਾ ਹੀ ਸਤਿਨਾਮ ਦਾ ਸਿਮਰਨ ਕਰਦੇ ਰਹਿਣਾ ਹੈ। ਜੇਕਰ ਸਤਿਨਾਮ ਦੇ ਵਿੱਚ ਆਪਣੀ ਲਿਵ ਰੱਖੋਗੇ, ਕਦੇ ਵੀ ਤੁਹਾਨੂੰ ਸੰਕਟ ਵਿਆਪ ਨਹੀਂ ਸਕੇਗਾ।
ਸਤ ਸੰਗਤ ਕੇ ਸੰਗ ਸੁਪ੍ਰੀਤ, ਸੇਵਾ ਕਰੋ ਲਹੋ ਸੁਖ ਨੀਤ।
ਤੇ ਆਪਣੀ ਪ੍ਰੀਤੀ ਸਤਸੰਗ ਦੇ ਨਾਲ ਰੱਖਣੀ ਹੈ, ਬੜੀ ਪ੍ਰੇਮ ਭਾਵਨਾ ਦੇ ਨਾਲ ਗੁਰੂ ਕੀਆਂ ਸੰਗਤਾਂ ਦੀ ਅਤੇ ਲੋੜਵੰਦਾਂ ਦੀ ਸੇਵਾ ਕਰਦੇ ਰਹਿਣਾ ਹੈ।
ਇਸ ਤਰ੍ਹਾਂ ਸੈਫਦੀਨ ਨੂੰ ਉਪਦੇਸ਼ ਕਰਕੇ ਸਤਿਗੁਰਾਂ ਨੇ ਅੱਗੇ ਜੋ ਚਾਲੇ ਪਾਏ ਨੇ, ਆਉਣ ਵਾਲੇ ਦੀਵਾਨਾਂ ਦੇ ਵਿੱਚ ਇਤਿਹਾਸ ਗੁਰੂ ਕੀ ਗੁਰੂ ਕੀ ਸੰਗਤ ਦੀ ਸੇਵਾ ਵਿੱਚ ਰੱਖਿਆ ਜਾਵੇਗਾ। ਭੁੱਲਾਂ ਚੁੱਕਾਂ ਤੋਂ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।